ਸਤਿ ਸ਼੍ਰੀ ਅਕਾਲ ਜੀ। ਮੈਂ ਗੱਲ ਕਰ ਰਿਹਾ ਅੱਜ ਮੰਜ਼ਿਲ ਦੀ ਜਾਂ ਤੁਹਾਡੇ ਇਰਾਦੇ ਦੀ, ਕੋਈ ਇਰਾਦਾ ਹੈ ਤੁਹਾਡਾ। ਮੰਜ਼ਿਲ ਨੂੰ ਪਾਉਣ ਲਈ ਹੌਸਲਾ ਹਮੇਸ਼ਾ ਮਜ਼ਬੂਤ ਹੀ ਰੱਖਣਾ ਪੈਂਦਾ। ਜੇ ਹੌਸਲਾ ਮਜ਼ਬੂਤ ਹੋਊਗਾ ਤਾਂ ਅਸੀਂ ਆਪਣੇ ਮੁਕਾਮ 'ਤੇ, ਮੰਜ਼ਿਲ 'ਤੇ ਪਹੁੰਚਾਂਗੇ। ਠੀਕ ਆ। ਮੰਜ਼ਿਲ ਨੂੰ ਪਾਉਣ ਲਈ ਹੌਸਲਾ ਹਮੇਸ਼ਾ ਮਜ਼ਬੂਤ ਰੱਖੋ। ਇੱਕ ਵਾਰ ਹਾਰਨ ਨਾਲ ਕੋਈ ਫ਼ਕੀਰ ਨਹੀਂ ਬਣਦਾ ਅਤੇ ਇੱਕ ਵਾਰ ਜਿੱਤਣ ਨਾਲ ਕੋਈ ਸਿਕੰਦਰ ਨਹੀਂ ਬਣਦਾ। ਤੁਸੀਂ ਆਪਣੀ ਜਿਹੜੀ ਜੰਗ ਆ ਇਹਨੂੰ ਲੜਦੇ ਰਹੋ। ਖੁਸ਼ੀਆਂ ਗਮੀਆਂ ਆਉਂਦੀਆਂ ਹੀ ਹੁੰਦੀਆਂ ਨੇ, ਇਨਸਾਨ 'ਤੇ ਹੀ ਆਉਂਦੀਆਂ ਨੇ, ਪਰ ਡਟ ਕੇ ਮੁਕਾਬਲਾ ਕਰੋ। ਕੀ ਪਤਾ ਕੋਈ ਥੋਤੋਂ ਹੀ ਸੇਧ ਲੈ ਲਵੇ, ਕਿਸੇ ਨੇ ਥੋਤੋਂ ਹੀ, ਤੁਹਾਨੂੰ ਇਹ ਦੇਖ ਕੇ ਸਿੱਖਣਾ ਹੋਵੇ ਅੱਗੇ, ਤੁਹਾਨੂੰ ਦੇਖ ਕੇ ਹੀ ਹੌਸਲਾ ਆ ਜੇ ਕਿਸੇ 'ਚ ਵੀ ਹਾਂ ਯਾਰ, ਆਹ ਬੰਦਾ ਵੀ ਕੱਲ੍ਹ ਤੱਕ ਇੱਕ ਸੀ। ਇਸ ਕਰਕੇ ਜ਼ਿੰਦਗੀ 'ਚ ਹਮੇਸ਼ਾ ਸੰਘਰਸ਼ ਕਰਦੇ ਰਹਿਣਾ ਚਾਹੀਦਾ। ਕੋਈ ਵੀ ਕੈਰੀਅਰ ਸਟਾਰਟ ਕਰਨਾ, ਕਿੱਥੇ ਕਿੱਥੇ ਤੱਕ ਬੰਦੇ ਨੂੰ ਭੱਜਣਾ ਨੱਠਣਾ ਪੈਂਦਾ ਹੈ ਨਾ। ਜ਼ਿੰਦਗੀ ਆ, ਜ਼ਰੂਰੀ ਵੀ ਆ। ਜਵਾਨੀ 'ਚ ਬੰਦਾ ਕੰਮ ਕਰ ਸਕਦਾ, ਜਵਾਨੀ 'ਚ ਕੀਤਾ ਹੋਇਆ ਕੰਮ ਬੁਢਾਪੇ 'ਚ ਐਸ਼ ਕਰਾਉਂਦਾ। ਜਵਾਨੀ 'ਚ ਕਰੋ ਯਾਰ ਭੱਜ ਨੱਠ, ਪਾਓ ਤੁਹਾਡੀ ਮੰਜ਼ਿਲ। ਮੰਜ਼ਿਲ ਨੂੰ ਪਾਉਣ ਲਈ ਹੌਸਲਾ ਚਾਹੀਦਾ, ਹੌਸਲਾ ਰੱਖੋ ਵੱਧ ਤੋਂ ਵੱਧ। ਐਵੇਂ ਕਈ ਵਾਰ ਕੋਈ ਛੋਟੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ। ਫਰਜ਼ ਕਰੋ ਤੁਸੀਂ ਪਹਿਲਾਂ ਹੀ ਟਰਾਈ ਕਰਿਆ ਕਿਤੇ, ਤੁਸੀਂ ਸਕਸੈਸਫੁਲ ਨਹੀਂ ਹੋਏ, ਉਹ ਚੀਜ਼ ਨੂੰ ਦਿਲ 'ਚ ਬਹਾ ਲਓ ਕਿ ਯਾਰ ਮੈਂ ਤਾਂ ਕੰਮ ਸਟਾਰਟ ਕਰਿਆ ਸੀ, ਚੱਲਿਆ ਨਹੀਂ, ਜਾਂ ਕੰਮ ਫੇਲ ਹੋ ਗਿਆ, ਜਾਂ ਵਿੱਚ ਵਿਚਾਲੇ ਛੱਡਣਾ ਪੈ ਗਿਆ। ਐਸੇ ਤਰ੍ਹਾਂ ਕਈ ਕੰਮ ਹੁੰਦੇ ਨੇ ਕਿ ਉਹ ਪਹਿਲੀ ਪਹਿਲੀ ਵਾਰ 'ਚ ਕਈ ਲੋਕਾਂ ਦੇ ਸਿਰੇ ਚੜ੍ਹ ਜਾਂਦੇ ਨੇ, ਪਰ ਮਿਹਨਤ ਤਾਂ ਉਹ ਫਿਰ ਵੀ ਕਰਦੇ ਰਹਿੰਦੇ ਨੇ। ਇੱਕ ਦਾ ਸਿਰੇ ਚੜ੍ਹ ਜਾਂਦਾ, ਉਹ ਮਿਹਨਤ ਕਰ ਰਿਹਾ, ਇੱਕ ਦਾ ਸਿਰੇ ਨਹੀਂ ਚੜ੍ਹਿਆ, ਉਹ ਮਿਹਨਤ ਛੱਡ ਦਿੰਦਾ। ਇਸੇ ਕਰਕੇ ਤਾਂ ਫਿਰ ਉਹੀ ਗੱਲ ਦੁਬਾਰਾ ਫੇਰ ਆ ਗਈ ਕਿ ਮੰਜ਼ਿਲ ਨੂੰ ਪਾਉਣ ਲਈ ਇਰਾਦੇ, ਹੌਸਲੇ ਹਮੇਸ਼ਾ ਮਜ਼ਬੂਤ ਰੱਖੋ। ਹੌਸਲਾ ਮਜ਼ਬੂਤ ਹੋਊਗਾ ਤਾਂ ਮੰਜ਼ਿਲ ਪਾਈ ਜਾ ਸਕਦੀ ਆ। ਮੁਕਾਮ, ਮੰਜ਼ਿਲ ਕੋਈ ਮੁਕਾਮ 'ਤੇ ਪਹੁੰਚਿਆ ਜਾ ਸਕਦਾ। ਹਾਂ, ਜੇ ਤੁਸੀਂ ਇਸ ਗੱਲ ਤੋਂ ਡਰ ਗਏ ਕਿ ਤੁਸੀਂ ਇੱਕ ਵਾਰ ਕੋਈ ਕੰਮ ਸਟਾਰਟ ਕਰਿਆ ਸੀ ਜਾਂ ਕੁਛ ਨਵਾਂ ਕਰਨ ਲੱਗੇ ਤੇ ਤਾਂ ਸਕਸੈਸਫੁੱਲ ਨਹੀਂ ਰਹੇ, ਤਾਂ ਗੱਲ ਇਹ ਵੀ ਆ ਕਿ ਇੱਕ ਵਾਰ ਹਾਰਨ ਨਾਲ ਕੋਈ ਫ਼ਕੀਰ ਨਹੀਂ ਬਣ ਜਾਂਦਾ ਅਤੇ ਇੱਕ ਵਾਰ ਜਿੱਤਣ ਨਾਲ ਕੋਈ ਸਿਕੰਦਰ ਵੀ ਨਹੀਂ ਬਣਦਾ।
ਇਸ ਕਰਕੇ ਜ਼ਿੰਦਗੀ ਆ, ਮੌਕਾ ਦਿੱਤਾ, ਇੱਕ ਖੁੰਝ ਗਿਆ, ਦੂਜੀ ਵਾਰ ਅਪਣਾਓ, ਤੀਜੀ ਵਾਰ ਅਪਣਾਓ, ਚੌਥੀ ਵਾਰ ਕਰੋ, ਪੰਜਵੀਂ ਵਾਰ ਕਰੋ, ਅਨੇਕਾਂ ਵਾਰ ਕਰੋ ਯਾਰ, ਜਿੰਨੀ ਵਾਰ ਹੋ ਸਕੇ। ਜਦੋਂ ਤੁਸੀਂ ਕਾਮਯਾਬ ਹੋ ਗਏ, ਬਸ ਫਿਰ ਉਹ ਤੋਂ ਬਾਅਦ ਜ਼ਿੰਦਗੀ ਖੁਸ਼ਹਾਲ ਆ। ਚੱਲ ਪੈਣਾ ਕੰਮ ਅੱਗੇ, ਰੁੜ ਪੈਣਾ। ਔਕੜਾਂ ਨੂੰ ਹਰਾਉਣਾ ਤਾਂ ਪੈਂਦਾ ਹੀ ਆ ਇੱਕ ਵਾਰ। ਬਸ ਫਿਰ ਜਦ ਇੱਕ ਵਾਰ ਔਕੜਾਂ ਮੂਹਰੇ ਲਾ ਲਈਆਂ, ਬਸ ਫਿਰ ਰਾਹ ਪੱਧਰੇ, ਫਿਰ ਬੰਦਾ ਸੁਖਾਲਾ ਹੋ ਜਾਂਦਾ। ਜਿੰਨੇ ਕੁ ਪਹਿਲਾਂ ਦੁੱਖ ਝੱਲੇ ਹੁੰਦੇ ਨੇ, ਉਨਾ ਹੀ ਫਿਰ ਸੁਖਾਲਾ ਹੁੰਦਾ। ਤੁਹਾਡੀ ਜਵਾਨੀ 'ਚ ਕਰੀ ਹੋਈ ਮਿਹਨਤ ਤੁਹਾਨੂੰ ਬੁਢਾਪੇ ਦੇ ਵਿੱਚ ਫਿਰ ਰੁਲਣਾ ਨਹੀਂ ਪੈਂਦਾ। ਫਿਰ ਤੁਸੀਂ ਮੰਨ ਲਾ ਕਿ ਸੰਘਰਸ਼ ਕਰਿਆ ਹੋਇਆ ਪਹਿਲਾਂ ਤੁਹਾਡਾ, ਉਨਾ ਹੀ ਸੌਖਾ ਹੋ ਜਾਂਦਾ ਕੰਮ। ਕੰਮ ਤਾਂ ਚਲੋ ਬੰਦਾ ਫਿਰ ਵੀ ਕਰਦਾ ਰਹਿੰਦਾ, ਜਿਹਨੂੰ ਆਦਤ ਪੈ ਜਾਂਦੀ ਆ ਕੰਮ, ਮੰਨ ਲਾ ਕਿ ਬੰਦਾ ਵਿਹਲਾ ਤਾਂ ਨਹੀਂ ਰਹਿ ਸਕਦਾ, ਪਰ ਇਹ ਆ ਵੀ ਫਿਰ ਥੋੜ੍ਹਾ ਜਿਹਾ ਬੰਦਾ ਸੁਖਾਲਾ ਹੋ ਜਾਂਦਾ, ਸੌਖਾ ਕੰਮ ਕਰਦਾ, ਜਿੰਨਾ ਕੁ ਉਹਨੂੰ ਠੀਕ ਲੱਗਦਾ ਉਨਾ ਕਰ ਲੈਂਦਾ। ਇਸ ਕਰਕੇ ਯਾਰ ਕਦੇ ਵੀ ਨਾ ਮੰਨ ਲਓ ਵੀ ਜੇ ਤੁਸੀਂ ਕਿਤੇ ਮੰਨ ਲਾ ਤੁਹਾਡਾ ਨਹੀਂ ਚੱਲਿਆ ਲੱਕ, ਤਾਂ ਐਂ ਨਾ ਸੋਚਿਆ ਕਰੋ ਅਸੀਂ ਫੇਲ ਹੋ ਗਏ ਜਾਂ ਐਂ ਆ ਯਾਰ ਵੀ ਜਾਂ ਇਹ ਕੰਮ ਕਿਵੇਂ ਹੈ ਨਾ, ਜਾਂ ਮੰਨ ਲਾ ਆਹ ਕੰਮ ਅਸੀਂ ਕਰ ਲਾਂਗੇ। ਕੋਈ ਵੀ ਕੰਮ ਆ, ਮੰਨ ਲਓ ਵੀ ਆਪਾਂ ਸੋਚਦੇ ਹਾਂ ਉਹਨੇ ਯਾਰ ਆਹ ਕੰਮ ਕਰਿਆ, ਆਪਾਂ ਕਰੀਏ, ਜਾਂ ਆਪਾਂ ਮਨ 'ਚ ਢੇਰੀ ਢਾਹ ਦਿੰਦੇ ਹਾਂ ਯਾਰ ਵੀ ਆਪਾਂ ਤੋਂ ਹੋਣਾ ਨਹੀਂ ਇਹ, ਹੈ ਨਾ। ਯਾਰ ਕਰਕੇ ਤਾਂ ਦੇਖੋ, ਕਰਨਾ ਚਾਹੀਦਾ। ਹੌਸਲਾ ਨਾ ਹਾਰੋ, ਮੈਂ ਤਾਂ ਇਹੀ ਕਹਿਣਾ ਬਈ। ਬਾਕੀ ਬੰਦਾ ਮੋਟੀਵੇਟ ਤਾਂ ਇੱਕ ਦੂਜੇ ਤੋਂ ਹੀ ਹੁੰਦਾ, ਹੈ ਨਾ। ਇਸ ਕਰਕੇ ਮੰਜ਼ਿਲ ਨੂੰ ਪਾਉਣ ਲਈ ਹੌਸਲਾ ਹਮੇਸ਼ਾ ਮਜ਼ਬੂਤ ਰੱਖੋ। ਬਾਕੀ ਬਈ ਕਮੈਂਟ ਕਰਿਆ ਕਰੋ ਵੀ ਵੀਡੀਓ ਠੀਕ ਆ, ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਵੀ ਕਰਿਓ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਵੀ ਕਰਨ। ਧੰਨਵਾਦ ਜੀ।